ਹਲਕਾ ਭੋਆ ਦੇ ਸਾਬਕਾ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਸਿੰਘ, ਜੋ ਕਿ ਹਾਲ ਹੀ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸਨ, ਜੋ ਕਿ ਜ਼ਮਾਨਤ ਤੇ ਰਿਹਾ ਹੋਏ ਹਨ, ਨੇ Punjab ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ Punjab ਸਰਕਾਰ ਨਜਾਇਜ਼ ਮਾਈਨਿੰਗ ਨੂੰ ਰੋਕਣ ਦੀ ਗੱਲ ਕਰ ਰਹੀ ਹੈ, ਪਰ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਮਾਈਨਿੰਗ ਨੂੰ ਲੈ ਕੇ ਕੋਈ ਵੀ ਪਾਲਿਸੀ ਨਹੀਂ ਬਣੀ ਹੈ, ਜਿਸ ਦੇ ਕਾਰਨ ਸਾਬਕਾ ਵਿਧਾਇਕ ਜੋਗਿੰਦਰਪਾਲ ਸਿੰਘ ਨੇ ਇਹ ਵੀ ਕਿਹਾ ਕਿ ਜੇਕਰ ਮਾਈਨਿੰਗ ਨਹੀਂ ਹੋ ਰਹੀ ਤਾਂ ਇਹ ਰੇਤਾ ਬਜਰੀ ਦੇ ਨਾਲ ਭਰੇ ਹੋਏ ਟਰੱਕ ਪਠਾਨਕੋਟ ਦੀਆਂ ਸੜਕਾਂ ਤੋਂ ਕਿਉਂ ਲੰਘ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ ਵੀਹ ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ, ਤੇ ਇੱਕ ਗੱਲ ਜ਼ਰੂਰ ਹੋਈ ਆ, ਵੀਹ ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ, ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ ਉਹ ਬੰਦ ਕੀਤੀ ਜਾਏਗੀ, ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ। ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ ਪੰਦਰਾਂ ਐਨ ਓ ਸੀ ਲੈ ਕੇ ਤੇ ਫੇਰ ਕ੍ਰੈਸ਼ਰ ਲਾਇਆ, ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨ ਓ ਸੀ ਦੇਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, ਪੰਜ ਸੌ ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਉਹ ਪੰਜ ਹਜ਼ਾਰ ਛੇ ਹਜ਼ਾਰ ਨੂੰ ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ ਅੱਠ ਸੌ ਰੁਪਇਆ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਂਦਾ, ਤੁਸੀਂ ਅੱਠ ਸੌ ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ ਪੰਦਰਾਂ ਸੌ ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਠੀਕ ਹੈ, ਰਾਜਨੀਤੀ ਵੀ ਕੀਤੀ, ਬਿਲਕੁਲ ਇਮਾਨਦਾਰੀ ਕੀਤੀ, ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ। ਲੇਕਿਨ ਪੰਦਰਾਂ ਸੌ ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ, ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ। ਮੈਂ ਪੰਦਰਾਂ ਸੌ ਲੈ ਕੇ ਮੈਂ ਸਤਾਰਾਂ ਸੌ ਰੁਪਏ ਵੇਚ ਦਿਆਂਗਾ, ਕਿਉਂਕਿ ਮੇਰਾ ਵੀ ਪੈਸੇ ਖਰਚ ਆਉਂਦਾ, ਮੈਂ ਵੀ ਉਹਨੂੰ ਵੇਚਣਾ ਚਾਹੁੰਦਾ।
ਕੀੜੀ ਅੱਡੇ ਦੇ ਵਿੱਚ।
ਮੈਂ ਤੇ Punjab ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ। ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ ਚੱਲਦਾ ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਆਉਂਦਾ ਕ੍ਰੈਸ਼ ਚੱਲਦਾ, ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੇ ਕ੍ਰੈਸ਼ਰ ਹੈ, ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ ਦੋ ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਪਰ ਇਹ ਜਿਹੜੇ ਕ੍ਰੈਸ਼ਰ ਹੁਣ ਮੈਂ ਇਸ ਲਈ ਮੇਰੇ ਖਿਆਲ ਸੱਤ ਵੱਜ ਗਏ ਆ, ਸੱਤ ਵੱਜ ਗਏ ਆ। ਤੁਹਾਡੀ ਇੱਕ ਡੀਸੀ ਸਾਹਿਬ ਨੇ ਸਰਕਲ ਕੱਢਿਆ ਵੀ ਅੱਠ ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਉਣੀ ਨਹੀਂ ਚਾਹੀਦੀ। ਇਹ ਬਾਈਅਰ ਗੱਡੀ ਆ ਗਈ ਹੈ, ਤੇ ਜੇ ਗੱਡੀ ਆਈ ਹੈ ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ, ਤੁਸੀਂ ਕਹਿੰਦੇ ਨਹੀਂ ਚੱਲਿਆ, ਕਾਗਜ਼ਾਂ ਤੁਹਾਡੇ ਨਹੀਂ ਚੱਲਿਆ, ਤੇ ਫਿਰ ਮੈਂ ਬਿੱਲ ਚੈੱਕ ਕੀਤਾ, ਬਿੱਲ ਤੇ ਆ ਗਿਆ ਉੱਥੋਂ ਦੇ ਕ੍ਰੈਸ਼ਰ ਦਾ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲਾਗੇ ਕੋਈ ਪਾਕਿਸਤਾਨ 'ਚੋਂ ਬਜਰੀ ਆਈ ਹੈ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅਸੀਂ ਤਗੜੇ ਹੋ ਕੇ ਪੈ ਗਏ ਹਾਂ Congress ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ Punjab ਦੇ ਆਪੋਜੀਸ਼ਨ ਲੀਡਰ, ਸਾਡੇ Punjab ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।
ਸਮੱਸਿਆ ਜੀ, ਇਹਨਾਂ ਦਾ ਆਪਣੇ ਜਿਹੜਾ ਰੋਡ ਚੱਲਦਾ, ਇਹਦਾ ਇੰਨਾ ਕੁ ਭੈੜਾ ਰਸਤਾ ਹੈਗਾ ਜਿਹੜਾ ਸਾਡੇ ਬੱਚੇ ਸਕੂਲ ਜਾਂਦੇ ਨੇ, ਇਹ ਡਰਾਈਵਰ ਇੰਨੇ ਕੁ ਤੇਜ਼ ਚਲਾਉਂਦੇ ਨੇ ਹੱਦ ਤੋਂ ਜ਼ਿਆਦਾ ਵਾ, ਤੇ ਇੰਨੀ ਕੁ ਸਮੱਸਿਆ ਆਏਗੀ ਹੱਦ ਤੋਂ ਜ਼ਿਆਦਾ। ਇਹ ਤੇ ਚਲੋ ਹੁਣ ਮਾਈਨਿੰਗ ਦੇ ਕਾਰਨ ਵੀ ਇਹਨਾਂ ਦਾ ਬੰਦ ਮਾਈਨਿੰਗ ਹੈ, ਤਾਂ ਵੀ ਕ੍ਰੈਸ਼ਰ ਮੇਰੇ ਚਲੇ ਚੱਲ ਰਹੇ ਆ। ਘੱਟੋ ਘੱਟ ਵੀ ਚਾਲੀ ਪੰਤਾਲੀ ਕ੍ਰੈਸ਼ਰ ਹੋਣੇ ਆ ਭਾਈ ਜੀ ਇੱਥੇ। ਔਰ ਮੈਂ ਖੁਦ ਪੰਚਾਇਤ ਮੈਂਬਰ ਆ ਜੀ ਇੱਥੋਂ ਦਾ, ਖੁਦ ਪੰਚਾਇਤ ਮੈਂਬਰ ਆ ਮੈਂ, ਮੌਜੂਦਾ ਪੰਚਾਇਤ ਮੈਂਬਰ ਆ। ਮੇਰਾ ਪਿੰਡ ਮੰਗਿਆਲ ਹੈ।
ਪਰ ਸਰਕਾਰ ਤੇ ਬੰਦ ਹੈਗੇ ਨੇ, ਮਾਈਨਿੰਗ ਬੰਦ ਹੈਗੀ ਹੈ।
ਨਹੀਂ, ਮੈਂ ਮੈਂ ਇਹ ਪੁੱਛਣਾ ਸਰਕਾਰ ਕੋਲ, ਇਹ ਪੁੱਛਣਾ ਚਾਹੁੰਦਾ ਵੀ ਮਾਈਨਿੰਗ ਬੰਦ ਹੈ, ਕ੍ਰੈਸ਼ਰ ਕਿੱਦਾਂ ਚੱਲ ਰਹੇ ਨੇ? ਮੈਂ ਇਹ ਪੁੱਛ ਕਰਨਾ।
ਰੇਤ ਸਸਤੀ ਮਿਲ ਰਹੀ ਹੈ ਤੇ
ਰੇਤ ਰੇਤ ਜੀ ਸਾਢੇ ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਏ ਲਾਉਂਦੇ ਪਏ ਆ। ਮੇਰੇ ਭਰਾ ਨੇ ਛੋਟਾ ਜਿਹਾ ਕੰਮ ਲਾਇਆ ਸੀਗਾ, ਆਪਾਂ ਸਾਢੇ ਪੰਜ ਹਜ਼ਾਰ ਰੁਪਈਆ ਲੈਂਦੇ ਲੈ ਕੇ ਆਏ ਸੀ ਰੇਤਾ। ਬਿੱਲ ਪਏ ਆ ਮੇਰੇ ਕੋਲ, ਬਿੱਲ ਪਏ ਆ ਜੀ।
ਪਰ ਸਰਕਾਰ ਤੇ ਕਹਿੰਦੀ ਸਸਤਾ ਰੇਤਾ ਬਜਰੀ ਦਵਾਵਾਂਗੇ, ਸਾਡੀ ਸਰਕਾਰ ਬਣੇਗੀ ਤੇ।
ਬਾਈ ਜੀ ਬਾਈ ਜੀ, ਰਸਤਾ ਕਿਤੇ ਮਤਲਬ ਪੁੱਛ ਪੁੱਛੋ ਤੇ ਸਹੀ ਜਾ ਕੇ ਕਿੰਨੇ ਕਿੰਨੇ ਦਾ ਦੇ ਰਹੇ ਆ। ਅੜਤਾਲੀ ਸੌ ਰੁਪਈਆ ਹੁਣੇ ਸੈਂਕੜਾ ਰੇਤਾ ਰੇਤਾ ਲੈਂਦਾ ਜੀ।
ਪਹਿਲੀਆਂ ਸਰਕਾਰਾਂ ਸਹੀ ਸੀ ਕਿ ਹੁਣ ਵਾਲੀ ਸਰਕਾਰ ਸਹੀ ਹੈ?
ਤਾਂ ਪਹਿਲੀ ਸਰਕਾਰ ਚੰਗੀ ਜੀ, ਮੇਰੀ Congress ਸਰਕਾਰ ਇੰਨੀ ਕੁ ਵਧੀਆ ਸੀਗੀ, ਹੱਦ ਤੋਂ ਜ਼ਿਆਦਾ, ਕੋਈ ਕਮੀ ਨਹੀਂ ਆਉਣ ਦਿੰਦੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਸ ਵੇਲੇ ਮੌਜੂਦ ਹੈ ਜਿੱਥੇ ਰੋਸ ਕੀਤਾ ਜਾ ਰਿਹਾ ਕੀੜੀ ਅੱਡੇ ਤੇ?
ਅਸੀਂ ਅਸੀਂ ਸਾਡੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ, ਸਾਰੇ ਇੱਥੇ ਇਕੱਠੇ ਆ। ਅਸੀਂ ਰੋਜ਼ ਵੇਖਦੇ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ ਕਿ ਇੱਧਰੋਂ ਟਰੱਕ ਜਾ ਰਹੇ ਆ, ਭਰ ਭਰ ਕੇ ਜਾ ਰਹੇ ਆ, ਕਹਿ ਰਹੇ ਕਿ ਮਾਈਨਿੰਗ ਨਹੀਂ ਹੋ ਰਹੀ। ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ। ਪਹਿਲੇ ਜਦੋਂ ਸਰਕਾਰ Congress ਦੀ ਸੀਗੀ, ਉਦੋਂ ਅਠਾਰਾਂ ਸੌ ਨੂੰ, ਦੋ ਹਜ਼ਾਰ ਨੂੰ ਰੇਤਾ ਸੀ, ਅੱਜ ਛੇ ਹਜ਼ਾਰ ਨੂੰ ਰੇਤਾ। ਆਪਾਂ ਕਿਹਨੂੰ ਕਹੀਏ? ਜੇ ਆਪਾਂ ਇਸ ਗੱਲ ਤੇ ਆਨੇ ਆ, ਮੁੱਦੇ ਤੇ ਆਨੇ ਆ, ਫੜ ਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ।
ਪਿਛਲੇ ਦਿਨੀ ਅੰਦਰ ਦਿੱਤਾ ਪੂਰਵ ਵਿਧਾਇਕ ਨੂੰ, ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ, ਲੇਕਿਨ ਇਹ ਜਿਹੜੇ ਕਹਿੰਦੇ ਹੋ ਅੱਜ ਕਾਫੀ ਚੱਲ ਰਹੇ ਨੇ ਰੇਤਾ ਵੀਰੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੈ।
ਇਹ ਇਹ ਕ੍ਰੈਸ਼ਰ ਇਹ ਕ੍ਰੈਸ਼ਰ ਤੋਂ ਨਹੀਂ ਆ ਰਹੀ ਜੀ, ਬਾਈ ਏਅਰ ਪਾਕਿਸਤਾਨ ਤੋਂ ਆ ਰਹੀ ਹੈ ਜੀ। ਇੱਥੇ ਭੋਏ ਹਲਕੇ 'ਚ ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ, ਇਹ ਇਹਦਾ ਕਹਿਣਾ ਆ। ਪਰ ਅੱਜ ਹੁਣ ਵੇਖੋ, ਸੌ ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਆ, ਸੌ ਗੱਡੀ ਦੀ ਲਾਈਨ ਸੁੰਦਰ ਟੱਕ ਵੱਲ ਨੂੰ ਲੱਗੀ ਆ। ਇਹ ਕਿੱਥੋਂ?
ਕੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ?
ਕੋਈ ਕਾਰਵਾਈ ਨਹੀਂ। ਕਿੱਥੋਂ ਆ ਰਿਹਾ? ਅਸੀਂ ਤੇ ਇਹ ਪੁੱਛਣਾ ਚਾਹੁੰਦੇ ਕਿੱਥੋਂ ਆ ਰਹੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਏ। ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਆ, ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜਾਇਜ਼ ਮਾਈਨਿੰਗ ਨਹੀਂ ਕਰਦੇ, ਉਹਨਾਂ ਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ। ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।